ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Raj Sandhu farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਣੀ ਵੀਡੀਓ ਹੈਗੀ ਆ, ਤਿੰਨ ਤੁਹਾਨੂੰ ਆਪਾਂ ਮੱਝਾਂ ਦਿਖਾਵਾਂਗੇ ਦੋਸਤੋ, ਉਹਨਾਂ ਦੇ ਵਿੱਚ ਇੱਕ ਝੋਟੀ ਹੈਗੀ ਆ। ਵੀਰ ਹੋਣਾ ਦੇ ਨਾਲ ਗੱਲਬਾਤ ਕਰ ਲਵਾਂਗੇ, ਏਰੀਆ, ਵੀਰ ਹੋਣਾ ਦਾ ਨਾਮ ਪੁੱਛ ਕੇ ਆਪਾਂ ਉਹਨਾਂ ਤੋਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਚੱਲਦੇ ਹਾਂ ਵੀਰ ਹੋਣਾ ਦੇ ਕੋਲ, ਪੁੱਛ ਲੈਂਦੇ ਹਾਂ ਉਹਨਾਂ ਦਾ ਨਾਮ। ਸੋ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਵੀਰ ਜੀ, ਇੱਕ ਤਾਂ ਨਾਮ ਆਪਣਾ ਜ਼ਰੂਰ ਦੱਸ ਦਈਏ ਪਹਿਲਾਂ।
ਨਾਮ ਦਿਲਬਾਗ ਸਿੰਘ ਜੀ।
ਠੀਕ ਆ। ਸੋ ਵੀਰ ਦਿਲਬਾਗ ਸਿੰਘ ਜੀ, ਏਰੀਆ ਕਿਹੜਾ ਪੈ ਗਿਆ ਆਪਣਾ?
ਏਰੀਆ ਜੀ ਆਪਣਾ ਪੈ ਗਿਆ ਭਿੱਖੀਵਿੰਡ ਤੋਂ ਅਲਗੋਂ ਕੋਠੀ ਜੀ।
ਠੀਕ ਹੈ ਜੀ। ਇਹ ਪਿੰਡ ਕਿਹੜਾ ਪੈ ਗਿਆ, ਜਗਤਪੁਰਾ ਜਾਂ ਨਵਾਂ ਪਿੰਡ ਪੈ ਗਿਆ ਆਪਣਾ ਇਹ?
ਨਹੀਂ ਜੀ, ਨਵਾਂ ਪਿੰਡ ਫਤਿਹਪੁਰ।
ਠੀਕ ਹੈ, ਨਵਾਂ ਪਿੰਡ ਫਤਿਹਪੁਰ।
ਹਾਂਜੀ।
ਠੀਕ ਹੈ। ਸੋ ਵੀਰ ਦਿਲਬਾਗ ਜੀ, ਇਹਦੇ ਲਾਗੇ ਬੰਨੇ ਹੋਰ ਕਿਹੜੇ ਕਿਹੜੇ ਪਿੰਡ ਹਨ?
ਇਹਦੇ ਲਾਗੇ ਬੰਨੇ ਜੀ ਪਿੰਡ ਬੱਲਿਆਂ ਵਾਲਾ, ਨੂਰਪੁਰਾ, ਜਿਵੇਂ ਬਹਿੜਵਾਲ, ਯਾਨੀ ਕਿ ਅਲਗੋਂ ਕਲਾਂ ਜਾਂ ਅਲਗੋਂ ਕੋਠੀ ਹੋ ਗਿਆ ਜੀ, ਡਿੱਬੀਪੁਰਾ ਹੋ ਗਿਆ।
ਠੀਕ ਹੈ ਜੀ। ਠੀਕ ਹੈ। ਠੀਕ ਹੈ। ਅਲਗੋਂ, ਹਾਂ, ਅਲਗੋਂ ਕਲਾਂ, ਹਾਂਜੀ ਹਾਂਜੀ, ਠੀਕ ਆ। ਬਾਕੀ ਮਾੜੀ ਮੇਗਾ ਜਾਂ ਮਾੜੀ ਬਿਲਕੁਲ ਨਾਲ ਗੌੜ ਸਿੰਘ ਬਿਲਕੁਲ ਲਾਗੇ ਲਾਗੇ ਲੱਗਦੇ ਆ।
ਹਾਂਜੀ, ਲਾਗੇ ਲਾਗੇ ਲੱਗਦੇ ਆ ਜੀ।
ਠੀਕ ਆ। ਸੋ ਕਿਸਾਨ ਵੀਰੋ, ਇਹ ਭਿੱਖੀਵਿੰਡ ਤੋਂ ਤਕਰੀਬਨ ਖੇਮਕਰਨ ਰੋਡ ਦੇ ਉੱਪਰ ਜਿਹੜਾ ਪਿੰਡ ਹੈਗਾ ਅਲਗੋਂ ਪਿੰਡ ਦਾ, ਅਲਗੋਂ ਪਿੰਡ ਤੋਂ ਦੋਸਤੋ ਅੱਗੇ ਪਿੰਡ ਨਵਾਂ ਪਿੰਡ ਆਉਂਦਾ। ਨਵੇਂ ਪਿੰਡ ਦਾ ਰਸਤਾ ਤੁਸੀਂ ਫੜ ਸਕਦੇ ਹੋ ਤੇ ਵੀਰ ਹੋਣਾ ਦੇ ਕੋਲ ਤੁਸੀਂ ਪਹੁੰਚ ਸਕਦੇ ਹੋ। ਬਾਕੀ ਕੰਟੈਕਟ ਨੰਬਰ ਜਿਹੜੇ ਵੀਰ ਹੋਣਾ ਦੇ ਆਪਾਂ ਵੀਡੀਓ ਦੇ ਵਿੱਚ ਵੀਰ ਹੋਣਾ ਤੋਂ ਪੁੱਛ ਲੈਂਦੇ ਆ। ਸੋ ਦਿਲਬਾਗ ਵੀਰ ਜੀ, ਇੱਕ ਆਪਣੇ ਜਿਹੜੇ ਮੋਬਾਈਲ ਨੰਬਰ, ਕੰਟੈਕਟ ਨੰਬਰ ਵੀ ਬੋਲ ਕੇ ਜ਼ਰੂਰ ਦੱਸ ਦਈਏ।
ਨੜਿਨਵੇਂ ਇੱਕ ਛਪੰਜਾ ਜੀ ਅੜਤਾਲੀ ਤਿੰਨ ਅਠਾਨਵੇਂ।
ਹਾਂਜੀ, ਠੀਕ ਆ। ਸੋ ਦਿਲਬਾਗ ਵੀਰ ਜੀ, ਅੱਜ ਆਪਾਂ ਜਿਹੜੇ ਪਸ਼ੂ ਲੈ ਕੇ ਆਏ ਆ, ਜੇ ਆਪਾਂ ਇਸ ਪਹਿਲੀ ਝੋਟੀ ਦੀ ਗੱਲ ਕਰੀਏ ਤਾਂ ਇਹ ਸਾਨੂੰ ਪਾਈਏ ਚਾਨਣਾ ਵੀ ਕਿੰਨੇ ਕੁ ਦਿਨ ਤੱਕ ਹਜੇ ਸੂਣ ਜਾ ਰਹੀ ਹੈ?
ਇਹ ਕੋਈ ਦਸ ਪੰਦਰਾਂ ਦਿਨ ਤੱਕ ਸੂਣ ਜਾਰੀ ਹੈ ਜੀ।
ਠੀਕ ਹੈ ਜੀ। ਸੋ ਵੀਰ ਜੀ, ਆਪਣਾ ਵਪਾਰ ਦਾ ਕੰਮ ਹੈ, ਅੱਗੋਂ ਆਪਾਂ ਸਾਰੇ ਪਸ਼ੂ ਅੱਗੋਂ ਲੈ ਕੇ ਆਏ ਹਾਂ।
ਹਾਂਜੀ, ਅੱਗੋਂ ਲੈ ਕੇ।
ਠੀਕ ਹੈ ਜੀ। ਸੋ ਵੀਰ ਜੀ, ਉਮਰ ਦਾ ਜਾਂ ਕੋਈ ਦੰਦੋਂ ਇਹਦਾ ਪਤਾ ਵੀ ਕਿੰਨੇ ਕੁ ਮੂੰਹੋਂ ਦੰਦ ਹੋਣਗੇ ਇਹ?
ਕਹਿੰਦਾ ਛਿੱਗੀ ਹੈ ਜੀ।
ਠੀਕ ਹੈ ਜੀ। ਸੋ ਹਜੇ ਦਸ ਕੁ ਦਿਨ ਦੱਸਿਆ ਲੈ ਜਾਏਗੀ।
ਹਾਂਜੀ, ਦਸ ਬਾਰਾਂ।
ਠੀਕ ਹੈ ਜੀ। ਸੋ ਵੀਰ ਜੀ, ਇੱਕ ਮੁੱਲ ਵੀ ਆਪਾਂ ਨੂੰ ਦੱਸ ਦਈਏ, ਮੁੱਲ ਕੀ ਕਰਦੇ ਆ?
ਮੁੱਲ ਨੱਬੇ ਹਜ਼ਾਰ ਜੀ।
ਠੀਕ ਆ, ਮੁੱਲ ਨੱਬੇ, ਮਾਣ ਤਾਨ ਹੋ ਜਾਏਗਾ, ਹਨਾ?
ਮੌਕੇ ਤੇ ਮੰਨਦਾ ਮੈਂ।
ਠੀਕ ਹੈ। ਸੋ ਕਿਸਾਨ ਵੀਰੋ, ਬਾਕੀ ਤੁਸੀਂ ਵੇਖ ਸਕਦੇ ਹੋ ਝੋਟੀ ਦਾ ਕੱਦ ਕਾਠ ਵੀ ਸੋਹਣਾ ਹੈਗਾ। ਆਮ ਨਾਰਮਲ ਮੱਝਾਂ ਦਾ ਦੋਸਤੋ ਜਿਹੜਾ ਕੱਦ ਕਾਠ ਹੈ, ਉਹਦਾ ਝੋਟੀ ਦਾ ਕੱਦ ਕਾਠ ਹੈਗਾ, ਕੋਈ ਬਾਹਲਾ ਸਮੱਧਰ ਜਾਂ ਛੋਟਾ ਜਾਂ ਮੀਡੀਅਮ ਜਾਂ ਕੱਦ ਨਹੀਂ ਗਾ, ਬਲ ਠੀਕ ਹੈ ਜਿੱਥੋਂ ਤੱਕ ਮੇਰੀ ਨਿਗਾਹ ਦੇ ਵਿੱਚ ਹੈਗੀ ਹੈ। ਜੈਡ ਬਲੈਕ ਆ, ਪੂਛ ਤੇ ਕੁਝ ਕੁ ਵਾਲ ਚਿੱਟੇ ਨੇ ਦੋਸਤੋ, ਕੁੰਡਾ ਸਿੰਗ ਆ, ਤੁਸੀਂ ਵੇਖ ਸਕਦੇ ਹੋ। ਸੋ ਦਿਲਬਾਗ ਵੀਰ ਜੀ ਨੂੰ ਖੋਲ ਕੇ ਇੱਕ ਵਾਰੀ ਤੋਰ ਲਈਏ। ਦਸ ਕੁ ਦਿਨ ਹਜੇ ਦੋਸਤੋ ਲੈ ਜਾਣੇ ਨੇ, ਦਸ ਕੁ ਦਿਨ ਹਜੇ ਇਸ ਨੇ ਲੈ ਜਾਣੇ ਆ। ਹਵਾਨਾ ਭਰਦੀ ਪਈ ਆ, ਹੌਲੀ ਤੋਰ ਲਿਆ ਜੀ, ਕੋਈ ਨਹੀਂ, ਲੈ ਜਾਓ ਲੈ ਜਾਓ ਲੈ ਜਾਓ।
ਬਾਕੀ ਜੇ ਦੋਸਤੋ ਜਿੰਨੀ ਕੁ ਬਣੀ ਥਣੀ ਹੈਗੀ ਥੱਲੇ ਤੁਸੀਂ ਜ਼ਰੂਰ ਵੀਡੀਓ ਦੇ ਵਿੱਚ ਨੋਟ ਕਰ ਸਕਦੇ ਹੋ। ਟਾਈਮ ਹਜੇ ਦਸ ਦਿਨ ਦਾ ਸਮਾਂ ਇਸ ਨੇ ਲੈ ਜਾਣਾ। ਸੋ ਦਿਲਬਾਗ ਵੀਰ ਜੀ, ਦੂਜੇ ਨੰਬਰ ਤੇ ਆਪਣੇ ਕੋਲ ਇਹ ਮੱਝ ਆ ਗਈ ਹੈ ਜੀ।
ਜੀ।
ਇਹ ਅੱਗੇ ਕਿੰਨਵਾਂ ਸੂਆ ਸੂਈ ਹੈਗੀ ਹੈ ਜੀ?
ਇਹ ਤੀਜਾ ਸੂਆ ਸੂਈ ਜੀ।
ਠੀਕ ਹੈ ਜੀ। ਅੱਜ ਤਕਰੀਬਨ ਕਿੰਨੇ ਕੁ ਦਿਨਾਂ ਦੀ ਸੂਈ ਹੈ ਜੀ?
ਇਹ ਪੰਜ ਕੁ ਦਿਨ ਦੀ ਸੂਈ ਹੈ ਜੀ।
ਠੀਕ ਆ। ਮਗਰ ਬੱਚਾ ਕੀ ਇਹਦੇ ਆ ਗਿਆ?
ਮਗਰ ਕੱਟੀ ਹੈ ਜੀ ਇਹਦੇ।
ਠੀਕ ਆ। ਸੋ ਕਿਸਾਨ ਵੀਰੋ, ਅੱਜ ਪੰਜ ਦਿਨ ਹੋ ਗਏ ਇਹਨੂੰ ਸੂਈ ਨੂੰ। ਜਿਹੜਾ ਮਗਰ ਕਾਫ ਹੈਗਾ ਬੱਚਾ, ਉਹ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ, ਮਗਰ ਜਿਹੜੀ ਕੱਟੀ ਹੈਗੀ ਆ। ਸੋ ਵੀਰ ਜੀ, ਦੁੱਧ ਕਿੰਨਾ ਕੁ ਤਿਆਰ ਹੈਗਾ ਅੱਜ ਦੇ ਸਮੇਂ?
ਦੁੱਧ ਇੱਥੇ ਦਾ ਨੌ ਕਿਲੋ ਹੈਗਾ ਜੀ।
ਠੀਕ ਹੈ ਜੀ, ਅੱਠ ਤੋਂ ਨੌ ਦੋਸਤੋ ਜਿਹੜਾ ਦੁੱਧ ਚੁਆਈ ਤੁਸੀਂ ਕਰ ਲੈਣੀ ਆ। ਬਿਲਕੁਲ ਤੋਲਵਾਂ ਦੁੱਧ ਅੱਠ ਤੋਂ ਨੌ ਲੀਟਰ ਹੈਗਾ। ਪੰਜ ਦਿਨਾਂ ਦੀ ਜਿਹੜੀ ਸੂਈ ਹੈਗੀ ਆ। ਤਕਰੀਬਨ ਦੁੱਧ ਵੀਰ ਜੀ ਕਿੰਨਾ ਕੁ ਪਾ ਦੇਗੀ, ਕਿੰਨਾ ਕੁ ਕਰ ਦੇਗੀ ਪੀਕ ਦੇ?
ਇਹ ਜੀ ਪੰਦਰਾਂ ਲੀਟਰ ਦੇ ਕਰੀਬ ਉਹਨਾਂ ਦੱਸਿਆ ਦੁੱਧ, ਬਾਕੀ ਹੁਣ।
ਠੀਕ ਆ ਜੀ। ਚਲੋ ਬਾਕੀ ਅੱਗੇ ਪਾਏ ਦਾ ਹੀ ਹੈ ਜੀ, ਅਗਲੇ ਘਰੇ ਗਈ ਤੇ ਪਾਏ ਦਾ ਹੀ ਹੈ, ਸੇਵਾ ਦਾ ਹੀ ਅੱਗੇ ਤੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਸੋ ਦਿਲਬਾਗ ਵੀਰ, ਕੀ ਮੁੱਲ ਕੀ ਕਰਦੇ ਇਹਦਾ ਆਪਾਂ?
ਮੁੱਲ ਪਝੱਤਰ ਕਰਦੇ ਆ ਜੀ।
ਠੀਕ ਹੈ ਜੀ।
ਜੀ।
ਸੋ ਕਿਸਾਨ ਵੀਰੋ, ਪਝੱਤਰ ਹਜ਼ਾਰ ਰੁਪਈਆ ਦੂਜੇ ਨੰਬਰ 'ਤੇ ਇਹ ਮੱਝ ਦਾ ਮੁੱਲ ਵੀਰ ਹੋਣਾ ਨੇ ਕੀਤਾ। ਬਾਕੀ ਤੁਸੀਂ ਜਿਹੜਾ ਬਾਡੀ ਸਟਰਕਚਰ ਆ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਤਾਜ਼ੀ ਸੂਈ ਆ, ਥੋੜ੍ਹਾ ਜਿਹਾ ਹਜੇ ਸਰੀਰ ਕਹਿ ਸਕਦੇ ਨਹੀਂ ਆਪਾਂ ਜਿਵੇਂ ਤਾਜ਼ਾ ਸੂਇਆ ਪਸ਼ੂ ਦਾ। ਬਾਕੀ ਜਿਹੜਾ ਸਿੰਗਾਂ ਦੀ ਬਣਤਰ ਥੋੜ੍ਹੀ ਜਿਹੀ ਖੁੱਲ੍ਹੀ ਆ, ਉਹ ਜ਼ਰੂਰ ਵੀਡੀਓ ਦੇ ਵਿੱਚ ਤੁਸੀਂ ਨੋਟ ਕਰ ਸਕਦੇ ਹੋ। ਠੀਕ ਹੈ ਜੀ। ਇਹਨੂੰ ਵੀ ਖੋਲ੍ਹ ਕੇ ਲੈ ਆਈਏ ਬਾਹਰ ਜੀ ਇੱਧਰ। ਬਾਕੀ ਕਿਸਾਨ ਵੀਰੋ, ਜਿਹੜੇ ਮੇਰੇ ਵੀਰ ਭਰਾ ਤੁਸੀਂ ਖਰੀਦਣ ਆਵੋ ਮੌਕੇ 'ਤੇ ਆਪਦੀ ਦੋ ਡੰਗ ਦੀ ਚੁਆਈ, ਇੱਕ ਡੰਗ ਦੀ ਚੁਆਈ ਪਾਸ ਤੁਸੀਂ ਖੁਦ ਨੇ ਆਪ ਕਰਨਾ ਪਸ਼ੂ। ਬਾਕੀ ਵੀਰ ਹੋਣਾ ਦੇ ਕਿੱਲੇ 'ਤੇ ਵੀਰ ਹੋਣਾ ਦੇ ਕਹਿਣ ਮੁਤਾਬਕ ਚੁਆਈ ਵੀ ਇੱਕ ਨੰਬਰ ਹੈਗੀ ਆ, ਧਾਰ ਵੀ ਚੰਗੀ ਹੈਗੀ ਆ। ਬਾਕੀ ਤੁਸੀਂ ਤਸੱਲੀ ਜਿਹੜੀ ਮੌਕੇ 'ਤੇ ਪਹੁੰਚ ਕੇ ਖਰੀਦਣ ਤੋਂ ਪਹਿਲਾਂ ਆਪਦੀ ਜ਼ਰੂਰ ਕਰ ਸਕਦੇ ਹੋ। ਠੀਕ ਹੈ ਜੀ। ਸੋ ਵੀਰ ਜੀ, ਆਹ ਤੀਜੇ ਨੰਬਰ 'ਤੇ ਜਿਹੜੀ ਆਪਣੇ ਕੋਲ ਮੱਝ ਖੜੀ ਹੈ, ਇਹਦੀ ਵੀ ਡਿਟੇਲ ਸਾਨੂੰ ਦੱਸ ਹੀ ਦਿਓ ਵੀ ਇਹ ਕੀ ਹਿਸਾਬ ਕਿਤਾਬ 'ਚ ਹੈਗਾ ਜੀ।
ਠੀਕ ਹੈ ਜੀ।
ਇਹ ਕੀ ਮਤਲਬ ਕਿ ਕਿੰਨਵਾਂ ਸੂਆ ਅੱਗੇ ਸੂਈ ਹੋਵੇਗੀ?
ਇਹ ਤੀਜਾ ਸੂਆ ਸੂਈ ਹੈ ਜੀ, ਤੋਕੜਿਆ ਮੱਝ, ਪੰਜ ਕਿਲੋ ਦੁੱਧ ਹੈ ਜੀ ਇਸ ਵੇਲੇ।
ਠੀਕ ਹੈ ਜੀ। ਪੰਜ ਕਿਲੋ ਦੋਸਤੋ ਜਿਹੜਾ ਦੁੱਧ ਹੈਗਾ, ਤੇ ਕਿੰਨੇ ਕੁ ਮਹੀਨੇ ਹੋ ਗਏ ਹੋਣਗੇ ਵੀਰ ਸੂਈ ਨੂੰ?
ਇਹਨੂੰ ਵੀ ਕੋਈ ਚਾਰ ਪੰਜ ਮਹੀਨੇ ਹੋ ਗਏ ਹੋਣਗੇ ਸੂਈ ਨੂੰ।
ਠੀਕ ਹੈ, ਚਾਰ ਪੰਜ ਮਹੀਨੇ ਅੱਗੇ ਬਣੀ ਬੁਣੀ ਨਹੀਂ ਹੈਗੀ ਨਾ?
ਨਹੀਂ ਬਣੀ ਨਹੀਂ ਹੈਗੀ।
ਠੀਕ ਹੈ। ਸੋ ਦੋਸਤੋ ਜਿਹੜੀ ਅੱਗੇ ਆ ਬਣੀ ਨਹੀਂ ਹੈਗੀ ਗੀ, ਕੋਈ ਏ ਆਈ ਨਹੀਂ ਹੋਈਗੀ, ਵੀਰ ਹੋਣਾ ਨੇ ਮਤਲਬ ਕਿ ਤੋਕੜ ਹੀ ਲੈ ਕੇ ਆਏ ਨੇ। ਬਾਕੀ ਪੰਜ ਕਿਲੋ ਦੁੱਧ ਹੈਗਾ। ਤੇ ਸੂਆ ਵੀਰ ਜੀ ਕਿੰਨਾ ਦੱਸਿਆ ਸੀ?
ਸੂਆ ਤੀਜਾ ਜੀ।
ਸੂਆ ਦੋਸਤੋ ਜਿਹੜਾ ਤੀਜਾ ਹੈਗਾ। ਬਾਕੀ ਤੁਸੀਂ ਜਿਹੜਾ ਵੀਡੀਓ ਦੇ ਵਿੱਚ ਜ਼ਰੂਰ ਨੋਟ ਕਰ ਸਕਦੇ ਹੋ। ਦਿਲਬਾਗ, ਜਿਹੜਾ ਮੁੱਲ ਕੀ ਰੱਖਿਆ ਹੋਇਆ ਆਪਾਂ ਜੀ?
ਸੈਂਤੀ ਹਜ਼ਾਰ ਰੁਪਇਆ ਬਾਈ ਮੁੱਲ।
ਠੀਕ ਹੈ ਜੀ, ਪੰਜ ਕਿਲੋ ਬਿਲਕੁਲ ਦੋ ਟਾਈਮ ਦਾ ਦੁੱਧ ਆ ਜੀ?
ਜੀ। ਜੀ।
ਦੋ ਟਾਈਮ ਮਿਲਦੀ ਨਾ?
ਦੋ ਟਾਈਮ ਥਾਪੀ ਦਾ ਜੀ, ਭਾੜਾ ਪਾ ਲਓ ਪਾ ਨਾ ਪਾਓ, ਤੇ ਬਾਕੀ ਇਹ ਵੀ ਟੀਕਾ ਟੂਕਾ ਨਹੀਂ ਲੱਗਦੀ।
ਥਾਪੀ ਤੇ ਮਿਲਦੀ, ਪਹਾੜੇ ਤੇ? ਠੀਕ ਹੈ। ਸੋ ਕਿਸਾਨ ਵੀਰੋ, ਪਹਾੜੇ ਤੇ ਕਹਿ ਲਈਏ ਵੀ ਵੰਡੇ ਤੇ ਚਾਹੇ ਥਾਪੀ ਤੇ ਇਹ ਮੱਝ ਵੀਰ ਹੋਣਾਂ ਦੇ ਕੋਲ ਆ ਮਿਲਦੀ ਆ। ਬਾਕੀ ਜਿਹੜੀ ਤੁਸੀਂ ਥਣਾਂ ਦੀ ਹੁਣ ਜਿਹੜਾ ਟਾਈਮ ਆ ਤਕਰੀਬਨ ਸਾਢੇ ਦਸ ਤੋਂ ਗਿਆਰਾਂ ਵਜੇ ਦਾ ਹੋਇਆ। ਚੁਆਈ ਸੁਬਾਹ ਵੀਰ ਜੀ ਕਿੰਨੇ ਕੁ ਵਜੇ ਕੀਤੀ ਹੋਵੇਗੀ ਇਹਦੀ?
ਸਾਢੇ ਛੇ, ਸੁਬਾਹ ਸਾਢੇ ਛੇ ਵਜੇ ਚੋਈ ਹੈ ਜੀ।
ਠੀਕ ਆ, ਸਾਢੇ ਛੇ ਵਜੇ ਦੀ ਦੋਸਤੋ ਮਾਰਨਿੰਗ ਟਾਈਮ ਚੁਆਈ ਹੋਈ ਆ। ਸ਼ਾਮ ਨੂੰ ਵੀ ਵੀਰ ਹੋਣੀ ਇੰਨੇ ਕੁ ਟਾਈਮ ਤੇ ਚੁਆਈ ਕਰਦੇ ਨੇ। ਕਿਸੇ ਵੀਰ ਭਰਾ ਨੇ ਦੋਸਤੋ ਜਦੋਂ ਤੋਕੜ ਮੱਝ ਲੈਣੀ ਹੋਵੇ, ਗੱਭਣ ਨਹੀਂ ਹੈਗੀ, ਇੱਕ ਵਾਰੀ ਫਿਰ ਤੁਸੀਂ ਨੋਟ ਕਰ ਲਿਓ ਜੇ ਤੇ ਜ਼ਰੂਰ ਖਰੀਦ ਸਕਦੇ ਹੋ। ਸੈਂਤੀ ਹਜ਼ਾਰ ਰੁਪਈਆ ਡਿਮਾਂਡ ਆ। ਸੋ ਤਿੰਨਾਂ ਪਸ਼ੂਆਂ ਦੇ ਵਿੱਚੋਂ ਦੋਸਤੋ ਮਾਣ ਤਾਣ ਵੀਰ ਹੋਣਾਂ ਵੱਲੋਂ ਕੀਤਾ ਜਾਵੇਗਾ ਜਦੋਂ ਤੁਸੀਂ ਮੌਕੇ ਤੇ ਪਹੁੰਚੇ ਖਰੀਦਣ। ਸੋ ਦਿਲਬਾਗ ਵੀਰ ਜੀ, ਇਹਨੂੰ ਵੀ ਖੋਲ ਲਈਏ ਮਾੜਾ ਜਿਹਾ, ਗੇੜਾ ਕਰਾ ਦਈਏ ਇੱਧਰੋਂ। ਲਓ ਜੀ, ਲਓ ਜੀ। ਠੀਕ ਆ ਕਿਸਾਨ ਵੀਰੋ, ਇਹ ਸਨ ਵੀਰ ਹੋਣਾਂ ਦੇ ਕੋਲ ਤਿੰਨ ਐਨੀਮਲ। ਤਿੰਨੇ ਐਨੀਮਲ ਦੀ ਜਿਹੜੀ ਡਿਟੇਲ ਹੈਗੀ ਆਪਾਂ ਤੁਹਾਨੂੰ ਵੀਰ ਹੋਣਾਂ ਤੋਂ ਜਿਹੜੀ ਪੁੱਛ ਕੇ ਆ ਤੁਹਾਡੇ ਸਾਹਮਣੇ ਪੇਸ਼ ਕੀਤੀ ਆ। ਬਾਕੀ ਕਿਸੇ ਪਸ਼ੂ ਦੇ ਵਿੱਚੋਂ ਜਦੋਂ ਤੁਸੀਂ ਖਰੀਦਣ ਆਏ, ਮਾਣ ਤਾਣ ਹਰ ਇੱਕ ਪਸ਼ੂ ਦੇ ਵਿੱਚੋਂ ਹੋਵੇਗਾ। ਜਿਹੜੇ ਕੰਟੈਕਟ ਨੰਬਰ ਨੇ ਵੀਰ ਹੋਣਾਂ ਦੇ, ਉਹ ਵੀ ਜਿਹੜੇ ਵੀਡੀਓ ਦੇ ਵਿੱਚ ਆਪਾਂ ਚਲਾਵਾਂਗੇ। ਤੁਸੀਂ ਵੀਡੀਓ ਦੇ ਵਿੱਚ ਜਿਹੜੇ ਕੰਟੈਕਟ ਨੰਬਰ ਵੀਰ ਹੋਣਾਂ ਦਿਲਬਾਗ ਹੋਣਾਂ ਦੇ ਦਿੱਤੇ ਹੋਣਗੇ, ਤੁਸੀਂ ਨੰਬਰਾਂ 'ਤੇ ਸੰਪਰਕ ਕਰਕੇ ਇਹਨਾਂ ਪਸ਼ੂਆਂ ਦੇ ਵਿੱਚੋਂ ਕੋਈ ਪਸ਼ੂ ਵੀ ਜਿਹੜਾ ਖਰੀਦ ਸਕਦੇ ਹੋ। ਸੋ ਦਿਲਬਾਗ ਵੀਰ ਜੀ, ਇੱਕ ਵਾਰੀ ਜਿਹੜੇ ਕੰਟੈਕਟ ਨੰਬਰ ਆਪਣੇ ਦੱਸ ਦਈਏ ਫਿਰ ਜੀ।
ਨੜਿਨਵੇਂ ਇੱਕ ਛਪੰਜਾ ਜੀ।
ਹਾਂਜੀ।
ਅੜਤਾਲੀ ਤਿੰਨ ਅਠਾਨਵੇਂ।
ਠੀਕ ਹੈ ਜੀ, ਇੱਕ ਵਾਰੀ ਫਿਰ ਬੋਲ ਦਈਏ ਜੀ।
ਨੜਿਨਵੇਂ ਇੱਕ ਛਪੰਜਾ ਅੜਤਾਲੀ ਤਿੰਨ ਅਠਾਨਵੇਂ।
ਹਾਂਜੀ, ਠੀਕ ਆ, ਠੀਕ ਆ ਜੀ।
ਦੂਜਾ ਦੇ ਵੀ
ਹਾਂਜੀ, ਉਹ ਵੀ ਇੱਕ ਹੋਰ ਹੈਗਾ ਨੰਬਰ, ਕੋਈ ਗੱਲ ਨਹੀਂ, ਦੇ ਦਿਆ ਜੀ।
ਅਠਾਸੀ ਸੱਤ ਪੱਚੀ ਵੀਹ ਅੱਠ ਤਰਾਸੀ।
ਹਾਂਜੀ, ਠੀਕ ਹੈ ਜੀ। ਸੋ ਦੋਸਤੋ, ਇਹ ਸਨ ਵੀਰ ਹੋਣਾਂ ਦੇ ਕੰਟੈਕਟ ਨੰਬਰ। ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਇਹਨਾਂ ਪਸ਼ੂਆਂ ਚੋਂ ਜਿਹੜਾ ਤੁਹਾਡੇ ਦਿਲ ਨੂੰ ਲੱਗਦਾ ਪਸ਼ੂ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।